ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਦੀ ਕਿਰਪਾ ਸਭ ਤੇ ਬਣੀ ਰਵੇ।
ਹਾਂਜੀ, ਆਪਾਂ ਜਾ ਰਹੇ ਸੀ ਅੱਜ ਸਕੂਲ। ਬੱਚਿਆਂ ਦਾ ਦੋ ਦਿਨ ਅੱਜ ਦੋ ਦਿਨ ਲੱਗੇ ਸੀ ਸਕੂਲ, ਤਾਂ ਛੁੱਟੀਆਂ ਪਹਿਲਾਂ ਮਿਲ ਗਈਆਂ ਸੀ, ਬਟ ਦੋ ਦਿਨ ਕਲਾਸ ਘਰੇ ਲੱਗੀ ਸੀ ਉਹਨਾਂ ਦੀ ਫੋਨ ਦੇ ਉੱਤੇ। ਤੇ ਅੱਜ ਮੈਸੇਜ ਆਇਆ ਮੈਡਮ ਦਾ ਕਿ ਹੋਮਵਰਕ ਦੇਣਾ ਹੈਗਾ, ਤਾਂ ਆਪਾਂ ਅੱਜ ਬੱਚਿਆਂ ਨੂੰ ਉਹ ਕਹਿੰਦੇ ਲਾਜ਼ਮੀ ਨਹੀਂ ਹੈਗਾ, ਨਹੀਂ ਪੋਸੀਬਲ ਹੈਗਾ ਤਾਂ ਨਾ ਲੈ ਕੇ ਆਓ। ਤੇ ਆਪਾਂ ਅੱਜ ਚੱਲੇ ਸੀ ਸਕੂਲ ਬੱਚਿਆਂ ਦਾ ਹੋਮਵਰਕ ਲੈਣ। ਉਮੀਦ ਆ ਜੀ ਸਾਰੇ ਬੱਚਿਆਂ ਦੀਆਂ ਛੁੱਟੀਆਂ ਵਧੀਆ ਨਿਕਲਣ, ਸਾਰੇ ਬੱਚੇ ਵਧੀਆ ਖੁਸ਼ਬਾਸ਼ ਰਹਿਣ, ਠੀਕ ਠਾਕ ਰਹਿਣ। ਟਾਈਮ ਹੋਇਆ ਸੀ ਸਵੇਰ ਦੇ ਹੁਣ ਸਾਢੇ ਦਸ ਵਜੇ ਜੀ। ਘਰ ਦੇ ਆਪਾਂ ਕੰਮ ਖਤਮ ਕਰਕੇ ਫਟਾਫਟ ਸਕੂਲ ਦਾ ਸੋਚਿਆ ਜਾਣ ਦਾ। ਮੈਸੇਜ ਅੱਜ ਮੈਨੂੰ ਸਵੇਰੇ ਪਤਾ ਲੱਗਿਆ, ਮਿਸ ਵੀ ਹੋ ਜਾਣਾ ਸੀ ਮੈਸੇਜ ਮੇਰਾ, ਕਿਉਂਕਿ ਸਨੀ ਬੇਟਾ ਜਿਹੜਾ ਮੇਰਾ ਫੋਨ ਮੇਰਾ ਆਪਦੇ ਕੋਲ ਹੀ ਰੱਖਦਾ ਤੇ ਮੈਂ ਕੰਮਾਂ ਕਾਰਾਂ 'ਚ ਲੱਗੀ ਰਹਿੰਦੀ ਹਾਂ। ਮੈਂ ਅਚਾਨਕ ਮੈਸੇਜ ਦੇਖ ਲਿਆ ਮੈਡਮ ਦਾ, ਗਿਆਰਾਂ ਵਜੇ ਤੱਕ ਦਾ ਟਾਈਮ ਸੀਗਾ ਤੇ ਫਿਫਥ ਕਲਾਸ, ਨਰਸਰੀ ਤੋਂ ਲੈ ਕੇ ਫਿਫਥ ਕਲਾਸ ਦੇ ਬੱਚਿਆਂ ਨੂੰ ਹੋਮਵਰਕ ਅੱਜ ਹੀ ਮਿਲੂਗਾ। ਸੋ ਹੁਣ ਆਪਾਂ ਪਹੁੰਚ ਗਏ ਹਾਂ ਜਗਰਾਉਂ ਦੇ ਵਿੱਚ। ਵਧੀਆ ਸਵੇਰੇ ਸਵੇਰੇ ਦੇ ਟਾਈਮ ਹੀ ਮਤਲਬ ਕਿ ਸਾਰੇ ਲੋਕ ਕੰਮ ਕਰਨਾ ਆਪਦੇ ਪਸੰਦ ਕਰਦੇ ਆ, ਉਸ ਤੋਂ ਬਾਅਦ ਗਰਮੀ ਹੋ ਜਾਂਦੀ ਆ।
ਸਵੇਰ ਦਾ ਟਾਈਮ ਕਾਹਦਾ ਭੈਣ, ਦਸ ਤਾਂ ਵਜੇ ਪਏ, ਸਿਖਰ ਦੁਪਹਿਰਾ ਚੜ ਗਿਆ, ਸਾਲੀ ਹਜੇ ਸਵੇਰ ਹੀ ਖੜੀ ਆ।
ਹਾਂ, ਨਹੀਂ ਫਿਰ ਹੋਰ ਸ਼ਾਮ ਦੇ ਟਾਈਮ ਨਾਲ ਕੰਮ ਨਿਬੜ ਖਤਮ ਹੋਣ ਤੋਂ ਬਾਅਦ ਤਾਂ ਸਵੇਰ ਹੀ ਆ, ਦੁਪਹਿਰਾ
ਆ ਗਿਆਰਾਂ ਵਜਣ ਤੇ ਆ ਗਏ ਭੈਣ ਨਹੀਂ, ਹਜੇ ਸਵੇਰ ਖੜੀ, ਦੁਪਹਿਰਾ ਹੋਣ ਤੇ ਆ ਗਿਆ।
ਗਿਆਰਾਂ ਵਜੇ ਨੂੰ ਕੰਮ ਖਤਮ ਕਰਕੇ ਸ਼ਹਿਰ ਸ਼ੂਰ ਦੇ ਲੋਕ ਘਰੇ ਚਲੇ ਜਾਂਦੇ ਆ। ਇੱਥੇ ਅੱਛਾ ਰਾਜਾ ਵੜਿੰਗ ਵੀ ਆਊਗਾ
ਕਿੱਥੇ?
ਜਗਰਾਉਂ।
ਉਹ ਹੀ ਲਾਏ ਆ ਪੋਸਟਰ, ਹੁਣ ਤਾਂ ਕਿਹਨੇ ਆ ਲਾ ਲੈਂਦੇ ਆ ਭੈਣ।
ਹਾਂਜੀ, ਸਾਰੇ ਪੇਰੈਂਟਸ ਨੂੰ ਰਿਕੁਐਸਟ ਆ ਤੇ ਬੱਚਿਆਂ ਨੂੰ ਵੀ ਕਿ ਧੁੱਪ ਦੇ ਵਿੱਚ ਨਾ ਨਿਕਲਣ, ਕਿਉਂਕਿ ਇਸ ਵਾਰ ਕਿਹਾ ਗਿਆ ਹੈਗਾ ਕਿ ਗਰਮੀ ਬਹੁਤ ਜ਼ਿਆਦਾ ਪੈਣੀ ਹੈ। ਸੋ ਬੱਚਿਆਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਆ ਤੇ ਰਿਕੁਐਸਟ ਹੀ ਆ ਸਾਰੇ ਬੱਚਿਆਂ ਨੂੰ ਕਿ ਧੁੱਪ ਦੇ ਵਿੱਚ ਬਾਹਰ ਨਾ ਨਿਕਲਿਓ ਤੇ ਆਪਣਾ ਖਿਆਲ ਰੱਖਿਓ, ਪਾਣੀ ਵੱਧ ਤੋਂ ਵੱਧ ਪੀਓ।
ਛਾਂ ਦੇ ਵਿੱਚ ਰਹੋ। ਇਹ ਰਿਕੁਐਸਟ ਆ ਜੀ ਸਾਰਿਆਂ ਨੂੰ ਆਪਣੇ। ਤੁਸੀਂ ਕੁਛ ਕਹਿਣਾ ਚਾਹੁੰਦੇ ਹੋ?
ਵਧੀਆ, ਠੀਕ ਠਾਕ।
ਬਸ ਇੰਨਾ ਹੀ ਕਹੂੰਗੀ।
ਗਰਮੀ ਬਸ ਗਰਮੀ ਤੋਂ ਬਚੇ ਰਹੋ। ਬਾਕੀ ਤੁਹਾਨੂੰ ਬਾਹਲੀ ਗਰਮੀ ਆ, ਅਸੀਂ ਤਾਂ ਕਹਿੰਦੇ ਪਰ ਗਰਮੀ ਭੋਰਾ ਹੋਰ ਪੈ ਜੇ।
ਕਿਉਂ ਜੀ, ਏਦਾਂ ਕਾਹਤੇ? ਹੁਣ ਤਾਂ ਸਰਦੀ ਲੱਗ ਗਈ ਮੈਨੂੰ ਲੱਗਦਾ, ਤੁਹਾਨੂੰ ਖਾਂਸੀ ਲੱਗੀ ਪਈ ਆ।
ਨਹੀਂ, ਗਲੇ 'ਚ ਖਿੱਚ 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 ਹੋ ਜਾਂਦੀ ਹੈ।
ਆ ਠੰਡਾ ਪਾਣੀ ਪੀ ਚਲੋ ਬਰਫ਼ ਵਾਲਾ।
ਨਹੀਂ, ਆਪਾਂ ਤਾਂ ਕਬੂਤਰਾਂ ਦਾ ਕਰਕੇ ਕਬੂਤਰ ਉਡਾਉਣੇ ਹੁੰਦੇ, ਪਰ ਗਰਮੀ ਪੈ ਜਾਂਦੀ ਹੈ, ਵਧੀਆ ਹੁੰਦਾ। ਕਬੂਤਰਾਂ ਦਾ ਕਹਿੰਦਾ, ਕਬੂਤਰਾਂ ਨੂੰ ਕੀ ਗਰਮੀ ਲੱਗਣੀ ਹੈ, ਕਬੂਤਰਾਂ ਦਾ ਭੈਣ ਦਾ ਕੋਈ ਗਰਮੀ ਗੁਰਮੀ ਨਹੀਂ ਲੱਗਦੀ।
ਤੇ ਫੇਰ ਤੁਸੀਂ ਨਾ ਪੀਆ ਕਰੋ ਨਾ ਠੰਡਾ ਪਾਣੀ, ਜੇ ਗਰਮੀ ਨਹੀਂ ਲੱਗਦੀ ਤੁਹਾਨੂੰ।
ਉਹ ਵੈਸੇ ਪੀ ਲਈਦਾ,
ਵੈਸੇ ਕਾਹਤੇ ਪੀ ਲਈਦਾ ਫਿਰ ਤੁਸੀਂ?
ਵੈਸੇ ਪੀ ਲਈਦਾ, ਜੀ ਕਰਦਾ ਠੰਡੇ ਪਾਣੀ ਪੀਣ ਨੂੰ, ਪੀ ਲਈਦਾ ਬਸ।
ਨਹੀਂ, ਮੈਂ ਤਾਂ ਨਹੀਂ ਪੀਂਦੀ, ਦੇਖ ਲਓ ਤੁਹਾਡੇ ਸਾਹਮਣੇ।
ਨਾ ਪੀਓ, ਬੰਦੇ ਦੀ ਆਪਦੀ ਆਪਦੀ ਸੋਚ ਆ, ਆਪਦੀ ਆਪਦੀ ਮਰਜ਼ੀ ਆ, ਆਪਦੀ ਆਪਦੀ ਮਰਜ਼ੀ ਆ ਹਰ ਇੱਕ ਦੀ।
ਆਪਦੀ ਆਪਦੀ ਸੋਚ ਨਹੀਂ ਗੀ। ਨਹੀਂ ਨਹੀਂ, ਜੇ ਤੁਸੀਂ ਜ਼ਿਆਦਾ ਠੰਡਾ ਪਾਣੀ ਪੀਓਗੇ ਤੁਹਾਡਾ ਪੇਟ ਖਰਾਬ ਹੋਣ ਲੱਗ ਜਾਂਦਾ।
ਕੁਛ ਨਹੀਂ ਹੁੰਦਾ ਹੁੰਦਾ ਗਾ, ਵਹਿਮ ਹੀ ਆ ਇਹ,
ਵਹਿਮ ਨਹੀਂ ਹੈਗਾ,
ਵਹਿਮ ਹੀ ਆ ਇਹ।
ਤੁਹਾਡੇ ਸਟਮਕ ਦੇ ਵਿੱਚ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ।
ਕੁਛ ਨਹੀਂ ਹੁੰਦਾ, ਜਦੋਂ ਹੋਊਗੀ ਉਦੋਂ ਦੇਖਾਂਗੇ। ਪਹਿਲੇ ਹੀ ਸੋਚ ਸੋਚ ਕੇ ਭੈਣ ਨਹੀਂ ਮਰੀ ਜਾਣਾ ਗਾ, ਦੱਸ ਕਮਾਲ ਦੀ ਗੱਲ।
ਨਹੀਂ ਨਹੀਂ, ਅਸੀਂ ਪਹਿਲਾਂ ਹੀ ਸੋਚਦੇ ਹਾਂ, ਜੋ ਸਾਨੂੰ ਪਤਾ ਲੱਗਦਾ ਵੀ ਸਰੀਰ 'ਚ ਇਹ ਬਾਅਦ 'ਚ ਪ੍ਰੋਬਲਮ ਆਉਣੀ, ਉਹ ਪਹਿਲਾਂ ਹੀ ਸੋਚਣੀ ਪੈਂਦੀ ਹੈ।
ਪਹਿਲਾਂ ਸੋਚ। ਮੇਰਾ ਭੈਣ ਸ਼ੁਰੂ ਤੋਂ ਪੀਂਦਾ, ਮੇਰੇ ਤਾਂ ਕਦੇ ਕੁਛ ਹੋਇਆ ਨਹੀਂ ਗਾ। ਬਰਫ ਵਾਲਾ ਪੀਂਦਾ, ਬਰਫ ਵਾਲੇ ਡੋਲੇ 'ਚ ਪਾਣੀ ਕੱਢ ਕੇ ਪੀਂਦਾ ਮੈਂ ਤਾਂ,
ਆਹੋ, ਦੇਖ ਲਓ।
ਮੇਰਾ ਕੁਛ ਨਹੀਂ ਹੋਇਆ ਗਾ।
ਨਹੀਂ, ਮੈਂ ਤਾਂ ਨਹੀਂ, ਮਿਕਸ ਕਰਕੇ ਪੀਂਦੀ ਆ ਮੈਂ।
ਉਹ ਫਿਰ ਅਸੀਂ ਰਹਿਣਾ ਵੀ ਉਹ ਬਾਹਰ ਹੀ ਹੁੰਦਾ, ਧੁੱਪੇ ਸਾਰੀ ਦਿਹਾੜੀ ਰਹਿਣਾ ਹੁੰਦਾ ਵਾ।
ਵਾਹ ਜੀ ਵਾਹ, ਅਸੀਂ ਵੀ ਧੁੱਪੇ ਹੀ ਰਹਿੰਦੇ ਹਾਂ, ਅਸੀਂ ਕਿਹੜਾ ਛਾਵੇਂ ਰਹਿੰਦੇ ਹਾਂ।
ਤੁਸੀਂ ਅੰਦਰ ਬਹਿ ਜਾਂਦੇ ਹੋ
ਕੰਮ ਜਲਦੀ ਖਤਮ ਕਰਦੇ ਆ ਸਾਡਾ। ਮੇਰਾ ਇਹ ਬੇਸ ਆ ਜੀ, ਅਸੀਂ ਸੁਬਾਹ, ਲੜਾਈ ਹੋ ਰਹੀ ਹੈ ਸਾਡੀ ਹੁਣ, ਤੇ ਅਸੀਂ ਸੁਬਾਹ ਜਲਦੀ ਉੱਠਦੇ ਆ। ਚਲੋ ਸਮ ਟਾਈਮ ਕਦੇ ਮੈਂ ਬਿਮਾਰ ਹੋ ਜਾਂਦਾ ਮੈਨੂੰ ਕਦੇ ਥੋੜਾ, ਤੇ ਮੇਰੇ ਮੰਮੀ ਜਲਦੀ ਹੀ ਚਾਹੁੰਦੇ ਆ ਵੀ ਸਵੇਰੇ ਜਲਦੀ ਉੱਠੋ ਤੇ ਜਲਦੀ ਉੱਠ ਕੇ ਛਾਂ ਛਾਂ ਦੇ ਵਿੱਚ ਕੰਮ ਕਰ ਲਓ ਸੂਰਜ ਤੋਂ ਪਹਿਲਾਂ ਪਹਿਲਾਂ, ਧੁੱਪ ਤੋਂ, ਤੇ ਬਾਅਦ ਵਿੱਚ ਤੁਸੀਂ ਦਿਨ ਵੇਲੇ ਆਰਾਮ ਕਰ ਲਓ, ਨਾਲੇ ਤੁਹਾਡੀ ਸਿਹਤ ਠੀਕ ਰਹੂਗੀ, ਨਾਲੇ ਸਵੇਰੇ ਜਲਦੀ ਉੱਠਣ ਨਾਲ ਆਪਣੀ ਸਿਹਤ ਠੀਕ ਰਹਿੰਦੀ ਆ ਤੇ ਪਰਮਾਤਮਾ ਦਾ ਨਾਮ ਵੀ ਬਹੁਤ ਚੰਗੀ ਤਰ੍ਹਾਂ ਲਿਆ ਜਾਂਦਾ ਸਵੇਰੇ, ਕੋਈ ਕਿੰਨਾ ਰੌ ਰੌਲਾ ਨਹੀਂ ਹੁੰਦਾ, ਸ਼ੋਰ ਨਹੀਂ ਹੁੰਦਾ, ਤੇ ਪਲੱਸ ਬੱਚੇ ਵੀ ਸੁੱਤੇ ਪਏ ਹੁੰਦੇ ਆ ਉਦੋਂ, ਕੋਈ ਇਹ ਪ੍ਰੋਬਲਮ ਨਹੀਂ ਹੈਗੀ ਕਿ ਤੁਹਾਨੂੰ ਆ ਕੇ ਪਰੇਸ਼ਾਨ ਕਰਨਗੇ।
ਤਾਂ ਫਿਰ ਬਾਅਦ ਚ ਮਗਰ ਅੰਦਰ ਵੜ ਕੇ ਪੈ ਹੀ ਜਾਂਦੇ ਆ।
ਉਹ ਤਾਂ ਪੈਣਾ ਹੀ ਆ, ਹੁਣ ਦਿਨ ਵੇਲੇ ਅਸੀਂ ਪਸ਼ੂ ਵੀ ਤਾਂ ਸਾਂਭਦੇ ਹੀ ਆ ਜਦੋਂ ਕੰਮ।
ਫੇਰ ਫੇਰ ਮੈਂ ਸਾਰੀ ਦਿਹਾੜੀ ਧੁੱਪੇ ਰਹਿਣਾ ਹੁੰਦਾ ਵਾ, ਸਵੇਰ ਤੋਂ ਲੈ ਕੇ ਰਾਤ ਤਿੰਨ ਚਾਰ ਵਜੇ ਤੱਕ ਮੈਂ ਕੋਠੇ ਤੇ ਰਹਿਣਾ ਵਾ। ਫਿਰ ਠੰਡਾ ਪਾਣੀ ਪੀਣਾ, ਮੈਨੂੰ ਠੰਡਾ ਪਾਣੀ ਹੁਣ ਪੀਤਾ ਪਿਆ ਉੱਥੋਂ ਜਦ ਕਿੱਧਰ ਗਿਆ ਠੰਡਾ ਪਾਣੀ ਤਾਂ ਪਤਾ ਨਹੀਂ ਲੱਗਦਾ।
ਅੱਛਾ,
ਠੰਡਾ ਪੀਤਾ ਕਿ ਪੈ ਤੱਤਾ ਪੀਤਾ ਸੀਗਾ, ਇੱਕੋ ਜਿਹਾ ਹੋ ਜਾਂਦਾ।
ਨਹੀਂ, ਏਦਾਂ ਹੋ ਜਾਂਦਾ ਕਿ ਸਾਨੂੰ ਜ਼ਿਆਦਾ ਠੰਡਾ ਪਾਣੀ ਪੀਣਾ, ਜ਼ਿਆਦਾ ਉਹ ਠੰਡਾ ਪਾਣੀ ਫੇਰ ਜ਼ਿਆਦਾ ਪੀਣ ਨੂੰ ਪੀਣ ਨੂੰ ਜੀ ਕਰਦਾ ਵਾ, ਜ਼ਿਆਦਾ ਜ਼ਿਆਦਾ ਪੀ ਜਾਈਏ।
ਨਿੰਬੂ ਪਾਣੀ ਬਣਾ ਕੇ ਰੱਖਿਆ ਹੁੰਦਾ, ਨਿੰਬੂ ਪਾਣੀ ਪੀ ਜਾਈਦਾ।
ਹਾਂ, ਤੇ ਮੈਨੂੰ ਫਿਰ ਸ਼ਾਬਾਸ਼ ਨਹੀਂ ਦੇਵੋਗੇ ਮੈਂ ਨਿੰਬੂ ਪਾਣੀ ਬਣਾ ਕੇ ਦੇ ਦੇ?
ਹੁਣ ਕਿ- ਕੌਣ ਬਣਾਉਂਦਾ ਵਾ? ਮੈਂ ਆਪ ਬਣਾਉਂਦਾ ਜੀ।
ਅੱਛਾ, ਆ ਗਏ ਜੀ ਨਾਨਕ ਸਾਹਿਬ।
ਇੱਥੇ ਵੀ ਆਵਾਂਗੇ ਮੱਥਾ ਟੇਕਣ।
ਤੁਹਾਡੀਆਂ ਗੱਲਾਂ ਹੀ ਹੁੰਦੀਆਂ, ਲੈ ਕੇ ਤਾਂ ਤੁਸੀਂ ਆਉਂਦੇ ਨਹੀਂ।
ਇੱਥੇ ਵੀ ਟਾਈਮ ਆਵਾਂਗੇ ਟਾਈਮ ਜਿਹਾ ਕੱਢ।
ਵਾਹਿਗੁਰੂ ਪਾਤਸ਼ਾਹ ਮਿਹਰ ਕਰਿਓ, ਆਪਣੇ ਦਰਸ਼ਨ ਕਰਵਾਇਓ ਸੱਚੇ ਪਾਤਸ਼ਾਹ।
ਉਹਦੇ ਕਿਹਾ ਸੀਗਾ, ਉਦੋਂ ਤੁਸੀਂ ਨਹੀਂ ਮੰਨੇਗੇ। ਉਹਦੇ ਪਹਿਲਾਂ ਸਕੂਲੇ ਆਏ ਸੀਗੇ, ਜਿਹੜੇ ਸਕੂਲੇ ਆਏ ਸੀਗੇ, ਤੂੰ ਵੀ ਸੀਗੀ ਨਾਲ।
ਅਸੀਂ ਕਿਸ ਦਿਨ ਨਹੀਂ ਮੰਨੇ ਸੀ? ਨਹੀਂ, ਉਸ ਦਿਨ ਕੋਈ ਪ੍ਰੋਬਲਮ ਸੀਗੀ।
ਹਾਂ, ਸੀਗੀ ਪ੍ਰੋਬਲਮ।
ਇੱਕ ਤਾਂ ਡੈਡੀ ਬਿਮਾਰ ਸੀਗੇ, ਦੂਜਾ ਪਲੱਸ ਬੱਚੇ ਘਰੇ ਸੀਗੇ, ਡੈਡੀ ਤੋਂ ਠੀਕ ਨਹੀਂ ਹੋਣੇ ਸੀਗੇ, ਤਾਂ ਕਰਕੇ। ਚਲੋ ਜੀ, ਆ ਗਿਆ ਆਪਣਾ ਬੱਚਿਆਂ ਦਾ ਸਕੂਲ। ਕੋਸ਼ਿਸ਼ ਇਹੀ ਰੱਖਾਂਗੇ ਨਾਲ ਦੀ ਨਾਲ ਹੋਮਵਰਕ ਕਰਾਈਏ। ਕਦੇ ਕਿਸੇ ਦਿਨ ਮਿਸ ਵੀ ਕਰ ਦਿੰਦੇ ਆ, ਉਹ ਮੰਨਦੇ ਨਹੀਂ ਹੈਗੇ ਕਿ ਅੱਜ ਕਰਨਾ। ਸਕੂਲ ਹੁਣ ਲਈਏ ਆਪਾਂ ਬੱਚਿਆਂ ਦਾ ਹੋਮਵਰਕ। ਹਾਂਜੀ, ਆਪਣਾ ਬੱਚਿਆਂ ਦਾ ਹੋਮਵਰਕ ਵਗੈਰਾ ਮਿਲ ਗਿਆ। ਹੁਣ ਆਪਾਂ ਸਕੂਲ ਚੋਂ ਬਾਹਰ ਆ ਗਏ ਤੇ ਹੋਮਵਰਕ ਮਿਲ ਗਿਆ। ਚਲੋ, ਇਹ ਹੈਗਾ ਹੋਮਵਰਕ ਪਰਮਵੀਰ ਦਾ, ਇਹ ਹੈਗਾ ਬਿਕਰਮਦੀਪ ਦਾ। ਚਲੋ, ਹੌਲੀ ਹੌਲੀ ਕਰਾਉਂਦੇ ਰਵਾਂਗੇ।
ਬੋਲੇ ਨਹੀਂ ਕੋਈ।
ਮੈਡਮ ਤਾਂ ਕੁਛ ਨਹੀਂ ਬੋਲੇ। ਮੈਡਮ ਬਹੁਤ ਵਧੀਆ ਨੇ ਇਹਨਾਂ ਦੇ, Kuljit madam, very very best teacher, ਬਹੁਤ ਹੀ ਵਧੀਆ ਨੇ, ਨਾਈਸ ਟੀਚਰ ਨੇ ਕੁਲਜੀਤ ਮੈਡਮ। ਹਾਂਜੀ, ਹੁਣ ਆ ਗਿਆ ਆਪਾਂ ਵਾਪਸ ਘਰੇ। ਹੁਣ ਗੇਟ ਖੋਲਾਂ ਮੈਂ। ਮੰਮੀ ਮਗਰੋਂ ਮਗਰੋਂ ਨਹਾ ਲਏ, ਚਾਹ ਵਗੈਰਾ ਪੀ ਲਈ?
ਨਹੀਂ, ਚਾਹ ਨਹੀਂ ਬਣਾਈ, ਮੈਂ ਖਾ ਕੇ ਬਣਾ ਲੈਣੀ।
ਚਲੋ ਬਣਾ ਲਈ ਆਣ।